ਹੈਲੋ ਕਰਨਪਾਲ ਬੇਟੇ, ਕੀ ਹਾਲ ਹੈ?
ਹਾਂਜੀ ਡੈਡ, ਸਤਿ ਸ਼੍ਰੀ ਅਕਾਲ। ਠੀਕ ਠਾਕ ਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਬੇਟਾ। ਅੱਜ ਅਸੀਂ ਰਣਿੰਦਰ ਸਿੰਘ ਦੇ ਆਪਣੇ ਪੋਤਰੇ ਦੀ ਖੁਸ਼ੀ ਦੇ ਵਿੱਚ ਘਰੇ ਸਿਹਰੇ ਬੰਨੇ ਸੀਗੇ ਤੇ ਉਸ ਖੁਸ਼ੀ ਦੇ ਵਿੱਚ ਹੀ ਅਸੀਂ ਆਪਣੇ ਪੋਤਰੇ ਵਾਸਤੇ ਨਵਾਂ ਟਰੈਕਟਰ ਗਿਫਟ ਕਰ ਰਹੇ ਹਾਂ।
ਠੀਕ ਹੈ ਜੀ। ਹਾਏ ਹਾਏ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਤੇ ਤੁਹਾਨੂੰ
ਪਹਿਲਾਂ ਤਾਂ ਤੁਸੀਂ ਇੰਨੀ ਖੁਸ਼ੀ ਦੇ ਵਿੱਚ ਸਾਰਿਆਂ ਨੂੰ ਕਰ ਰਹੇ ਆ, ਤੇ ਮੈਂ ਸਾਰਿਆਂ ਨੂੰ ਪਹਿਲਾਂ ਧੰਨਵਾਦ ਪਾਪੇ ਹੋਣਾ ਦਾ ਕਰਦਾ, ਵੱਡੇ ਪਾਪਾ ਤੇ ਮੰਮੀ ਹੋਣਾ ਦਾ, ਜਿਨ੍ਹਾਂ ਦੀ ਬਦੌਲਤ ਤੇ ਸਾਰਾ ਕੁਝ ਹੋ ਰਿਹਾ। ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ, ਮੈਂ ਕੈਮਰੇ 'ਚ ਦੇਖਦਾ ਪਿਆ ਸੀ, ਬਹੁਤ ਮਿਸ ਕਰ ਰਿਹਾ ਕਿ ਅਸੀਂ ਸਾਤੋਂ ਆ ਨਹੀਂ ਹੋਇਆ। ਤੇ ਹੁਣ ਜਦੋਂ ਅਸੀਂ ਆਏ ਤਾਂ ਜ਼ਰੂਰ ਮੈਂ ਦੁਬਾਰਾ ਫੇਰ ਚਾਹੁੰਦਾ ਸਾਰਾ ਕੁਛ ਅਸੀਂ ਉਵੇਂ ਹੀ ਕਰੀਏ, ਸਾਰਿਆਂ ਨੂੰ ਸੱਦਾ ਪੱਤਰ ਦਈਏ ਫੇਰ ਇੱਕ ਵਾਰ। ਤੇ ਦੂਜਾ ਮੈਂ ਵੀ ਚਾਹੁੰਦਾ ਕਿ ਰਾਣਿੰਦਰ ਸਿੰਘ ਵੀ ਖੇਤੀਬਾੜੀ ਨਾਲ ਜੁੜਿਆ ਰਹੇ, ਜਿੱਦਾਂ ਤੁਸੀਂ ਸਾਨੂੰ ਟਰੈਕਟਰ ਗਿਫਟ ਕੀਤਾ ਤੇ ਅਸੀਂ ਖੇਤੀ ਕਰਦੇ ਰਹੀਏ ਤੇ ਉਹ ਵੀ ਕਰੇ ਸਾਡੇ ਨਾਲ, ਸਾਡੇ ਮਾਪਿਆਂ ਨੂੰ ਦੇਖ ਕੇ ਸਾਰਿਆਂ ਨੂੰ।
ਤੇ ਹੋਰ ਬੇਟੇ, ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਦੇ ਨਾਲ ਖੁਸ਼ੀ ਤਾਂ ਹੋਣੀ ਹੋ ਰਹੀ ਹੈ, ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਬਟ ਜਿਹੜਾ ਇਮੋਸ਼ਨਲ ਦੂਰ ਬੈਠੇ ਹੁੰਦਾ ਨਾ, ਉਹ ਬਹੁਤ ਔਖਾ ਸਾਰਾ ਕੁਝ ਦੇਖਣਾ।
ਠੀਕ ਹੈ ਬੇਟੇ।
ਸਰ, ਅੱਜ ਪਹਿਲ ਕਦਮੀ ਕੀਤੀ ਗਈ ਹੈ, ਪੋਤੇ ਦੀ ਖੁਸ਼ੀ ਦੇ ਵਿੱਚ ਟਰੈਕਟਰ ਲੈ ਕੇ ਦਿੱਤਾ ਗਿਆ ਪੋਤੇ ਨੂੰ, ਪੋਤਾ ਵਿਦੇਸ਼ 'ਚ ਹੋਇਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਖੁਸ਼ੀ ਹੈ ਕਿ ਪਰਮਾਤਮਾ ਨੇ ਅਪਾਰ ਬਖਸ਼ਿਸ਼ ਕੀਤੀ ਹੈ ਸਾਡੇ ਪਰਿਵਾਰ 'ਤੇ, ਸਾਨੂੰ ਪੋਤਰੇ ਦੀ ਦਾਤ ਬਖਸ਼ੀ ਹੈ। ਸਾਡੇ ਬੇਸ਼ੱਕ ਪੋਤੇ ਦੀ ਜਨਮ ਆ ਜਿਹੜਾ ਉਹ ਵਿਦੇਸ਼ ਵਿੱਚ Newzealand ਰਹਿੰਦੇ ਆ, ਉੱਥੇ ਹੋਇਆ, ਬਟ ਸਾਨੂੰ ਇੱਥੇ ਸਾਰਿਆਂ ਨੂੰ, ਸਾਡੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਹੈ। ਉਸ ਦਿਨ ਤੋਂ 22 ਤਰੀਕ ਦਾ ਜਨਮ ਹੈ ਸਾਡੇ ਬੇਟੇ ਦਾ, ਪੋਤੇ ਦਾ, ਉਸ ਦਿਨ ਤੋਂ ਹੀ ਲੋਕਾਂ ਨੇ ਬਹੁਤ ਸਾਨੂੰ ਮੁਬਾਰਕਾਂ ਦਿੱਤੀਆਂ, ਵਧਾਈਆਂ ਦਿੱਤੀਆਂ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਸੀਂ ਆਪਣੇ ਪੋਤੇ ਨੂੰ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵਿਰਸਾ ਉਹਨੂੰ ਸਾਂਭਣ ਵਾਸਤੇ ਸਾਡੇ ਪੁੱਤ ਪੋਤੇ ਪੰਜਾਬ ਦੇ ਵਿੱਚ ਹੀ ਰਹਿਣ, ਕਿਉਂਕਿ ਆਪਣੀ ਨੌਜਵਾਨੀ ਬਹੁਤ ਬਾਹਰ ਨੂੰ ਜਾ ਰਹੀ ਹੈ, ਸਾਰਾ ਪੰਜਾਬ ਵਿਹਲਾ ਹੋਇਆ ਪਿਆ ਅਤੇ ਬਜ਼ੁਰਗਾਂ ਦੀ ਸੇਵਾ ਸੰਭਾਲ ਲਈ ਵੀ ਬੱਚਿਆਂ ਦੀ ਲੋੜ ਹੈ। ਅਤੇ ਦੂਸਰਾ, ਜੇ ਅਸੀਂ ਆਪਣੇ ਕਿੱਤੇ ਨਾਲ, ਵਿਰਸੇ ਨਾਲ, ਖੇਤੀਬਾੜੀ ਜੋ ਸਾਡਾ ਕਿੱਤਾ ਉਹਦੇ ਨਾਲ ਬੱਚਿਆਂ ਨੂੰ ਜੋੜ ਕੇ ਰੱਖਾਂਗੇ, ਅਤੇ ਮੇਰਾ ਖਿਆਲ ਹੈ ਜਿਹੜੀ ਪਿਰਤ ਅਸੀਂ ਪਾਉਣ ਲੱਗੇ ਹਾਂ ਕਿ ਆਪਣੇ ਪੋਤੇ ਨੂੰ ਗਿਫਟ ਟਰੈਕਟਰ ਕੀਤਾ ਜਨਮ 'ਤੇ, ਅਤੇ ਉਹ ਲੋਕ ਵੀ ਇਸੇ ਤਰ੍ਹਾਂ ਹੀ ਪੰਜਾਬ ਦੇ ਇਹਨਾਂ ਚੀਜ਼ਾਂ ਵੱਲ ਜਾਣਗੇ। ਤਾਂ ਕਿ
ਡਾਕਟਰ ਸਾਹਿਬ, ਜਦੋਂ ਬੱਚਿਆਂ ਨੂੰ ਦੱਸਿਆ ਟਰੈਕਟਰ ਲੈ ਕੇ ਦੇਣ ਬਾਰੇ, ਕਿਸ ਤਰ੍ਹਾਂ ਬੱਚਿਆਂ ਦਾ?
ਉਹਨਾਂ ਨੇ ਬੜੀ ਖੁਸ਼ੀ ਮਨਾਈ ਹੈ ਜਦੋਂ ਅਸੀਂ ਦੱਸਿਆ ਕਿ ਅਸੀਂ ਆਪਣੇ ਪੋਤੇ ਨੂੰ ਗਿਫਟ ਕਰ ਰਹੇ ਹਾਂ ਟਰੈਕਟਰ, ਤੇ ਉਹ ਬਹੁਤ ਹੀ ਖੁਸ਼ ਹੋਏ ਤੇ ਸਾਨੂੰ ਉਹਨਾਂ ਨੇ ਬਹੁਤ ਬਹੁਤ ਵਧਾਈਆਂ ਦਿੱਤੀਆਂ ਤੇ ਅਰਦਾਸ ਕੀਤੀ ਗੁਰੂ ਸਾਹਿਬ ਅੱਗੇ ਕਿ ਸਾਡਾ ਪੋਤਾ ਸਾਰਿਆਂ ਦਾ ਆਗਿਆਕਾਰ ਬਣ ਕੇ ਰਵੇ, ਗੁਰਸਿੱਖੀ ਜੀਵਨ ਬਤੀਤ ਕਰੇ। ਉਸ ਦਾ ਨਾਮ ਵੀ ਉਹਨਾਂ ਨੇ, ਸਾਡੇ ਬਾਈ ਜੀ ਹੋਣੀ ਵੱਡੇ ਜੋਗਿੰਦਰ ਸਿੰਘ ਮਾਸਟਰ ਜੀ ਉਹਨਾਂ ਨੇ ਇੱਥੇ ਗੁਰੂ ਸਾਹਿਬ ਤੋਂ ਹੁਕਮਨਾਮਾ ਲਿਆ ਸੀ ਤੇ ਰਾਰਾ ਗੁਰੂ ਸਾਹਿਬ ਵੱਲੋਂ ਆਏ ਸੀ ਤੇ ਰਾਣਿੰਦਰ ਸਿੰਘ ਬੁੱਟਰ ਉਹਦਾ ਨਾਂ ਰੱਖਿਆ ਗਿਆ ਤੇ ਉਹਨਾਂ ਨੇ ਬਹੁਤ ਹੀ ਸਾਰੇ ਪਰਿਵਾਰਾਂ ਨੇ ਜਿੰਨੇ ਵਿਦੇਸ਼ਾਂ ਵਿੱਚ ਬੈਠੇ ਆ ਬਹੁਤ ਹੀ ਖੁਸ਼ੀ ਮਨਾਈ ਹੈ।
ਟਰੈਕਟਰ ਤੇ ਵੀ ਰਾਣਿੰਦਰ ਦਾ ਟਰੈਕਟਰ ਲਿਖਾਇਆ ਗਿਆ ਜੀ।
ਹਾਂਜੀ, ਬਹੁਤ ਧੰਨਵਾਦ। ਅਸੀਂ ਇਸੇ ਕਰਕੇ ਲਿਖਾਇਆ ਕਿਉਂਕਿ ਉਹਨੂੰ ਵੱਡੇ ਹੋਏ ਨੂੰ ਪਤਾ ਲੱਗੇ ਕਿ ਮੈਨੂੰ ਗਿਫਟ ਕੀਤਾ ਗਿਆ ਤੇ ਮੈਂ ਇੱਥੇ ਆਣ ਕੇ ਖੇਤੀਬਾੜੀ ਕਰਨੀ ਆ ਤੇ ਆਪਣੇ ਦਾਦੇ ਦਾਦੀ ਦੀ ਸੇਵਾ ਕਰਨੀ ਆ। ਇਸੇ ਕਰਕੇ ਹੀ ਅਸੀਂ ਇਹ ਸਾਰੀ ਖੁਸ਼ੀ ਮਨਾਈ ਹੈ ਤੇ ਮਹਾਰਾਜ ਕਿਰਪਾ ਰੱਖੇ ਸਾਰਿਆਂ ਤੇ। ਦੁਬਾਰਾ ਫੇਰ ਮੈਂ ਸਾਰੇ ਜੋ ਵੀ ਦੋਸਤ ਮਿੱਤਰ, ਸਾਡੇ ਰਿਸ਼ਤੇਦਾਰ, ਭੈਣ ਭਰਾ, ਸਾਡੇ ਡਿਪਾਰਟਮੈਂਟ ਤੋਂ, ਖੇਤੀਬਾੜੀ ਵਿਭਾਗ ਤੋਂ ਅਫੀਸਰ ਸਾਹਿਬਾਨ ਆਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਅੱਜ ਪੋਤਾ ਪੈਦਾ ਹੋਇਆ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੇ ਅੱਜ ਨਵਾਂ ਟਰੈਕਟਰ ਵੀ ਪੋਤੇ ਨੂੰ ਲੈ ਕੇ ਦਿੱਤਾ ਗਿਆ, ਨਵੀਂ ਪਿਰਤ ਪਾਈ ਗਈ ਪਰਿਵਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਆਪਣੇ ਪੋਤਰੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਗਿਫਟ, ਵਧੀਆ ਗਿਫਟ ਟਰੈਕਟਰ ਅਸੀਂ ਦਿੱਤਾ ਤੇ ਵਾਹਿਗੁਰੂ ਉਹਨੂੰ ਲੰਮੀ ਆਰਜਾ, ਗੁਰਸਿੱਖੀ ਜੀਵਨ, ਤੰਦਰੁਸਤੀ ਤੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭੈਣ ਜੀ, ਇੱਥੇ ਲਿਆ ਕੇ ਸੰਭਾਲੋਗੇ, ਫਿਰ ਇੱਥੇ ਵੱਡਾ ਕਰੋਗੇ? ਡਾਕਟਰ ਸਾਹਿਬ ਕਹਿੰਦੇ ਇੱਥੇ ਪੜ੍ਹਾਉਣਾ ਸੀ, ਇੱਥੇ ਹੀ ਖੇਤੀ ਨਾਲ ਜੋੜਨਾ।
ਹਾਂਜੀ, ਸਾਡੀ ਕੋਸ਼ਿਸ਼ ਹੈ ਕਿ ਸਾਡੇ ਬੱਚੇ ਸਾਡੇ ਕੋਲ, ਪੁੱਤ ਪੋਤਰੇ ਸਾਡੇ ਕੋਲੇ ਰਹਿਣ ਔਰ ਅਸੀਂ ਉਹਨਾਂ ਨੂੰ ਇੱਥੇ ਆਪਣਾ ਵਿਰਸਾ ਸੰਭਾਲੀਏ।
ਅੱਜ ਡਾਕਟਰ ਸਾਹਿਬ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ? ਇੱਕ ਉਪਰਾਲਾ, ਵੱਡਾ ਉਪਰਾਲਾ ਕੀਤਾ ਗਿਆ।
ਪਹਿਲਾਂ ਤਾਂ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ, ਤੇ ਦੂਸਰਾ ਜੋ ਇਹਨਾਂ ਨੇ ਆਹ ਪਿਰਤ ਪਾਈ ਹੈ, ਇਹ ਪਿਰਤ ਪਾਉਣ ਦੇ ਨਾਲ ਜਿਹੜੇ ਹੋਰ ਵੀ ਵਿਦੇਸ਼ਾਂ 'ਚ ਬੈਠੇ ਆ ਲੋਕ, ਜਿਨ੍ਹਾਂ ਨੂੰ ਮਹਾਰਾਜ ਇਹੋ ਜਿਹੀਆਂ ਦਾਤਾਂ ਬਖਸ਼ੂਗਾ ਤੇ ਉਹ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਸੁਮੱਤ ਬਖਸ਼ੇ ਕਿ ਪੰਜਾਬ ਲਿਆਉਣ ਵਾਸਤੇ ਉਹਨਾਂ ਨੂੰ ਵਾਹਿਗੁਰੂ ਕਿਰਪਾ ਕਰੇ, ਤਾਂ ਕਿ ਜਿਹੜਾ ਪੰਜਾਬ ਖਾਲੀ ਹੋ ਰਿਹਾ ਉਹ ਨਾ ਹੋਏ। ਬੱਚੇ ਜਿਹੜੇ ਨਵੇਂ ਬੱਚੇ ਜਨਮਣਗੇ, ਉਹਨਾਂ ਨੂੰ ਪੰਜਾਬ ਨਾਲ ਪਿਆਰ ਕਰਨ ਵਾਸਤੇ ਜਦੋਂ ਇਹੋ ਜਿਹੀਆਂ ਪਿਰਤਾਂ ਪਾਈਆਂ ਜਾਣਗੀਆਂ ਤੇ ਉਹ ਬਹੁਤ ਵਧੀਆ ਉਪਰਾਲਾ ਹੈ ਡਾਕਟਰ ਸਾਹਿਬ ਦਾ, ਤੇ ਅਸੀਂ ਇਹਨਾਂ ਨੂੰ ਦੁਬਾਰਾ ਫਿਰ ਵਧਾਈ ਦਿੰਦੇ ਹਾਂ ਤੇ ਵਾਹਿਗੁਰੂ ਇਹਨਾਂ ਦੇ ਪੋਤੇ ਨੂੰ ਸਿੱਖੀ ਸਿਦਕ ਭਰੋਸਾ ਨਾਮਦਾਨ ਦੀ ਦਾਤ ਬਖਸ਼ੇ ਤੇ ਬੱਚਾ ਇੱਧਰ ਆ ਕੇ ਖੇਤੀ ਆਪਦੇ ਖਿੱਤੇ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ।